ਕਿ ਸੁਧਾਰ ਕਾਰਜ ਚੱਲ ਰਿਹਾ ਹੈ, ਕਿ ਸੁਧਾਰ ਕਾਰਜ ਚੱਲ ਰਿਹਾ ਹੈ, ਕਿਸੇ ਨੇ ਕੀਤੀ ਨਹੀਂ ਉਹ ਕੰਧ ਦੋਸਤੋ। ਆਉਣ ਵਾਲੇ ਸਮੇਂ ਵਿੱਚ ਗੱਡੀਆਂ ਲਈ ਅਤੇ ਟ੍ਰੇਨ ਲਈ ਸੁਰੱਖਿਅਤ ਮਾਹੌਲ ਰਵੇ, ਇਸ ਕਰਕੇ ਬੰਗਿਆਂ ਤੋਂ ਮੁਕੰਦਪੁਰ ਜਾਣ ਵਾਲਾ ਫਾਟਕ ਪੰਜ ਦਿਨਾਂ ਲਈ ਕੀਤਾ ਗਿਆ ਹੈ ਬੰਦ ਦੋਸਤੋ, ਪੰਜ ਦਿਨਾਂ ਲਈ ਕੀਤਾ ਗਿਆ ਹੈ ਬੰਦ ਦੋਸਤੋ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਬੰਗਾ ਤੋਂ ਜਿਹੜਾ ਮੁਕੰਦਪੁਰ ਨੂੰ ਰਸਤੇ 'ਚ ਜਾਂਦੇ ਫਾਟਕ ਹੈ ਉੱਥੇ ਮੌਜੂਦ ਹਾਂ ਔਰ ਪਿੱਛੇ ਰਸ਼ ਵੀ ਕਾਫੀ ਲੱਗਾ ਹੋਇਆ ਤੇ ਇਹ ਫਾਟਕ ਜਿਹੜਾ ਆ ਇਹ ਬੰਦ ਕਰ ਦਿੱਤਾ ਗਿਆ। ਅਸੀਂ ਇਹ ਵੀਡੀਓ ਇਸ ਕਰਕੇ ਬਣਾ ਰਹੇ ਹਾਂ, ਪਹਿਲੀ ਗੱਲ ਤਾਂ ਇਹ ਅਸੀਂ ਇੱਧਰੋਂ ਲੰਘਦੇ ਪਏ ਸੀ, ਦੂਜੀ ਗੱਲ ਆਮ ਜਨਤਾ ਤੱਕ ਸੁਨੇਹਾ ਪਹੁੰਚ ਸਕੇ। ਆ ਇੱਥੇ ਨੋਟਿਸ ਵੀ ਇੱਕ ਲਗਾਇਆ ਗਿਆ ਫਾਟਕ ਦੇ ਬਿਲਕੁਲ ਨਾਲ, ਜਿਹਤੇ ਲਿਖਿਆ ਕਿ ਸਭੀ ਨਾਗਰਿਕੋਂ ਕੋ ਸੂਚਿਤ ਕੀਆ ਜਾਤਾ ਹੈ ਕਿ ਰੇਲਵੇ ਗੇਟ ਨੰਬਰ ਏ ਬੱਤੀ, ਕੋਈ ਪੀਬੀ ਬੱਤੀ ਨਾ ਪੜ੍ਹ ਲਵੇ, ਏ ਬੱਤੀ ਦਿਨਾਂਕ ਪੰਦਰਾਂ ਬਾਰਾਂ ਦੋ ਹਜ਼ਾਰ ਪੱਚੀ, ਜਾਣੀ ਕਿ ਅੱਜ ਤੋਂ ਕੁਝ ਸਵੇਰ ਅੱਠ ਵਜੇ ਸੇ ਵੀਹ ਬਾਰਾਂ ਦੋ ਹਜ਼ਾਰ ਪੱਚੀ, ਵੀਹ ਤਰੀਕ ਤੱਕ, ਮਤਲਬ ਇੱਕ ਦੋ ਤਿੰਨ ਦਿਨ ਨਹੀਂ, ਟੋਟਲ ਪੰਜ ਦਿਨਾਂ ਲਈ ਰਾਤ ਅੱਠ ਵਜੇ ਤੱਕ, ਤੁਸੀਂ ਪੜ੍ਹ ਦੋ ਫਿਰ, ਅੱਠ ਵਜੇ ਤੱਕ ਜ਼ਰੂਰੀ ਟਰੈਕ ਕਾਰਜ ਕੇ ਲਈ ਬੰਦ ਰਹੇਗਾ।
ਇਹ ਬੱਤੀ ਅੱਠ ਵਜੇ ਤੱਕ ਬੰਦ ਰਹੇਗਾ।
ਤਾਂ ਇਹ ਰੇਲਵੇ ਪ੍ਰਸ਼ਾਸਨ ਵੱਲੋਂ ਜਿਹੜਾ ਜਿਹੜੀ ਬੇਨਤੀ ਕੀਤੀ ਗਈ ਹੈ ਆਮ ਲੋਕਾਂ ਨੂੰ, ਆਮ ਲੋਕਾਂ ਨੂੰ ਇੱਕ ਤਰੀਕੇ ਦੇ ਹੁਕਮ ਦਿੱਤੇ ਗਏ ਆ। ਤਾਂ ਮੈਂ ਪੰਜਾਬੀ 'ਚ ਵੀ ਪੜ੍ਹ ਦਿੰਦਾ ਜੀ। ਕਹਿੰਦੇ ਕਿ ਸਾਰੇ ਨਾਗਰਿਕਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਰੇਲਵੇ ਗੇਟ ਨੰਬਰ ਏ ਬੱਤੀ ਪੰਦਰਾਂ ਬਾਰਾਂ ਦੋ ਹਜ਼ਾਰ ਪੱਚੀ ਨੂੰ ਸਵੇਰੇ ਅੱਠ ਵਜੇ ਤੋਂ ਵੀਹ ਬਾਰਾਂ ਦੋ ਹਜ਼ਾਰ ਪੱਚੀ ਨੂੰ ਰਾਤ ਅੱਠ ਵਜੇ ਤੱਕ ਜ਼ਰੂਰੀ ਟਰੈਕ ਮੁਰੰਮਤ ਦੇ ਕੰਮ ਲਈ ਬੰਦ ਰਹੇਗਾ। ਤਾਂ ਇਹ ਮੁਰੰਮਤ ਦਾ ਕੰਮ ਵੀ ਚੱਲ ਰਿਹਾ, ਜਾਂ ਕਹਿ ਲਈਏ ਟਰੈਕ ਨੂੰ ਮਜ਼ਬੂਤ ਵੀ ਕੀਤਾ ਜਾਣਾ ਹੈ।
ਇਹ ਕਿੰਨੇ ਕੁ ਦਿਨ ਰਹੂਗਾ ਜੀ?
ਆਹ ਪੜ੍ਹ ਲਓ ਜੀ, ਇੱਥੇ ਲਿਖਿਆ
ਨਹੀਂ, ਇੱਕ ਵਾਰ ਬੋਲ ਕੇ ਹੀ ਦੱਸ ਦਿਓ।
ਪੰਜ ਦਿਨਾਂ ਲਈ ਬੰਦ ਹੈ ਜੀ ਇਹ।
ਕੋਈ ਗੱਲ ਹੁਣ ਦਿੰਦੇ ਰਹੂਗਾ।
ਸੋ ਆ ਇਧਰਲੇ ਪਾਸੇ ਵੀ ਜੀ ਆਈ ਜਰਾ, ਆਹ ਜਿਹੜਾ ਟਰੈਕ ਹੈ, ਜਿੰਨੀ ਕੁ ਗੱਲ ਮੇਰੇ ਪੱਲੇ ਪਈ ਹੈ, ਜੇ ਮੈਂ ਇੱਥੇ ਪਹੁੰਚ ਕੇ ਜਿਹੜੇ ਰੇਲਵੇ ਦੇ ਅਫਸਰ ਨੇ ਉਹਨਾਂ ਨਾਲ ਗੱਲਬਾਤ ਕੀਤੀ, ਉਹਨਾਂ ਨੇ ਜੋ ਦੱਸਿਆ ਉਹਨਾਂ ਦੇ ਕਹਿਣ ਦੇ ਮੁਤਾਬਕ ਸਮਝੀਏ ਕਿ ਪਹਿਲਾਂ ਇੱਥੇ ਸਲੋਪ ਜਿਹੜੀ ਹੇਠਾਂ ਨੂੰ ਚਲੇ ਜਾਂਦੀ ਸੀਗੀ, ਉਹ ਜਿਹੜਾ ਇੱਧਰ ਦੀ ਦਿਖਾਈ, ਤਾਂ ਗੱਡੀ ਤਾੜ ਕਰਕੇ ਵਿੱਚ ਵੱਜਦੀ ਸੀ, ਠੱਪ ਕਰਕੇ ਵੱਜਦੀ ਸੀਗੀ, ਗੱਡੀਆਂ ਦਾ ਨੁਕਸਾਨ ਹੁੰਦਾ ਸੀ ਤੇ ਟਰੈਕ ਵੀ ਜਿਹੜਾ ਇੱਕ ਸਾਰ ਨਹੀਂ ਸੀ, ਥੋੜਾ ਇੱਥੇ ਇੱਕ ਢਲਾਨ ਜਿਹੀ ਬਣਦੀ ਸੀ। ਤਾਂ ਹੁਣ ਇੱਥੇ ਰਬਰ ਪੈਡ ਪਾਏ ਜਾਣਗੇ, ਜਿਵੇਂ ਰਬਰ ਪੈਡ Nawanshahr ਵਿਖੇ ਪਾਏ ਗਏ ਆ, ਤਾਂ ਜੋ ਗੱਡੀਆਂ ਵੀ ਠੱਪ ਕਰਕੇ ਨਾ ਵੱਜਣ ਤੇ ਟ੍ਰੇਨ ਵੀ ਇੱਕ ਸਾਰ ਚੱਲੇ। ਸੋ ਜਿੰਨੀ ਕੁ ਗੱਲਬਾਤ ਮੈਂ ਸਮਝ ਪਾਇਆ ਇਹ ਹੈ ਕਿ Nawanshahr ਤੋਂ ਲੈ ਕੇ ਫਗਵਾੜੇ ਤੱਕ ਜਿੰਨੇ ਵੀ ਟਰੈਕ ਹੈ ਉਹਨਾਂ ਦੀ ਕਹਿੰਦਾ ਪਹਿਲਾਂ ਕਹਿੰਦੇ ਮਜ਼ਬੂਤੀ ਹੋ ਚੁੱਕੀ ਆ, ਸੁਧਾਰ ਕਾਰਜ ਹੋ ਚੁੱਕਾ, ਮਜ਼ਬੂਤੀ ਕਾਰਜ ਹੋ ਚੁੱਕਾ, ਮੁਰੰਮਤ ਹੋ ਚੁੱਕੀ ਹੈ। ਇਹੀ ਇੱਕ ਜਿਹੜਾ ਟਰੈਕ ਬਚਦਾ ਸੀਗਾ ਜਿਹਦੀ ਮੁਰੰਮਤ ਹੋਣ ਵਾਲੀ ਬਾਕੀ ਸੀਗੀ ਫਗਵਾੜੇ ਤੱਕ, ਤਾਂ ਹੁਣ ਕਹਿੰਦੇ ਇਹਦੀ ਵੀ ਮੁਰੰਮਤ ਕੀਤੀ ਜਾ ਰਹੀ ਹੈ ਤੇ ਪੰਜ ਦਿਨਾਂ ਵਾਸਤੇ ਇਹ ਟਰੈਕ ਬੰਦ ਕਰ ਦਿੱਤਾ ਗਿਆ। ਹਾਲਾਂਕਿ ਮੌਕੇ ਤੇ ਪਹੁੰਚ ਕੇ ਮੈਂ ਪੁੱਛਿਆ ਕਿ ਭਾਈ ਅੱਜੇ ਤੁਸੀਂ ਇਹ ਨੋਟਿਸ ਲਿਆ, ਪਹਿਲਾਂ ਲੋਕਾਂ ਨੂੰ ਜਿਹੜਾ ਆਗਾਹ ਨਹੀਂ ਕੀਤਾ, ਲੋਕਾਂ ਤੱਕ ਜਾਣਕਾਰੀ ਨਹੀਂ ਪਹੁੰਚਾਈ, ਤਾਂ ਉਹ ਕਹਿੰਦੇ ਗਿਆਰਾਂ ਤਰੀਕ ਤੋਂ ਲੈ ਕੇ ਸੋਲਾਂ ਤਰੀਕ ਤੱਕ ਪਹਿਲਾਂ ਬੰਦ ਕਰਨਾ ਸੀ, ਫਿਰ ਮੇਰੇ ਖਿਆਲ ਵੋਟਾਂ ਕਰਕੇ ਕੰਮ ਵਿੱਚ ਵਿਚਾਲੇ ਰਹਿ ਗਿਆ। ਤਾਂ ਹੁਣ ਪੰਦਰਾਂ ਜਾਣੀ ਕਿ ਅੱਜ ਤੋਂ ਲੈ ਕੇ ਵੀਹ ਰਾਤ ਅੱਠ ਵਜੇ ਤੱਕ, ਸ਼ਾਮ ਅੱਠ ਵਜੇ ਤੱਕ ਬੰਦ ਰਹਿਣਾ। ਸੋ ਇਹ ਗੱਲ ਨੂੰ ਧਿਆਨ 'ਚ ਰੱਖੋ, ਕਿਉਂਕਿ ਬਹੁਤ ਸਾਰੇ ਲੋਕ ਜਿਹੜੇ ਮਾਯੂਸ ਹੋ ਕੇ ਮੁੜ ਰਹੇ ਆ ਤੇ ਆਲੇ ਦੁਆਲੇ ਦੁਕਾਨਦਾਰਾਂ ਤੋਂ ਪੁੱਛ ਰਹੇ ਕਿ ਭਾਈ ਹੋਰ ਕੋਈ ਦੱਸੋ ਰਾਹ, ਵੀ ਮੇਰੇ ਖਿਆਲ ਖਟਕੜਾ ਖਟਕੜ ਕਲਾ ਵਾਲਾ ਰਸਤਾ ਦੱਸਿਆ ਜਾ ਰਿਹਾ ਜਾਂ ਇੱਧਰੋਂ ਸੋਤਰਾ ਵਾਲਾ ਦੱਸਿਆ ਜਾ ਰਿਹਾ। ਤੇ ਹੁਣ ਤੁਸੀਂ ਕਿਸ ਨੂੰ ਮੋਟਰਸਾਈਕਲ ਵਾਲੇ ਨੂੰ ਕਿਹੜੇ ਡਾਕਟਰ ਦੀ ਗਲੀ ਦੱਸਦੇ ਸੀ?
ਰਾਏ ਡਾਕਟਰ, ਰਾਏ ਡਾਕਟਰ ਦੀ ਉਹ ਸਿੱਧੇ ਜਾ ਕੇ ਹੋਰ ਸੁੱਤ ਰਹੇ ਜਾਣੀ।
ਹਾਂਜੀ, ਅੱਛਾ, ਰਾਏ ਡਾਕਟਰ ਦੀ, ਅੱਛਾ ਸੋਤਰਾ ਚ ਹੀ ਆ ਉਹ, ਤਾਂ ਰਾਏ ਡਾਕਟਰ ਦੀ ਗਲੀ ਲੈ ਲਓ ਜੀ, ਉਹ ਵਾਲਾ ਡਿਵਰਜਨ ਲੈ ਲਓ, ਜਾਂ ਇੱਧਰੋਂ ਖਟਕੜ ਕਲਾ ਵਾਲਾ ਡਿਵਰਜਨ ਲੈ ਲਓ, ਹਨਾ, ਤੇ ਇਹ ਤੁਹਾਡੇ ਲਈ ਈਜ਼ੀ ਰਹੇਗਾ।
ਹਾਂਜੀ ਹਾਂਜੀ ਹਾਂਜੀ।
ਕੋਈ ਹੋਰ ਤੁਸੀਂ ਗੱਲ ਕੋਈ ਕਹਿਣਾ ਚਾਹੋਗੇ ਆ ਜਿਹੜੇ ਲੋਕ ਆਉਂਦੇ ਜਾਂਦੇ ਆ?
ਇਹ ਤਾਂ ਰਾਹਦਾਰੀਆਂ ਕੋਲ ਪੁੱਛਿਆ ਜਾਵੇ, ਰਾਹਦਾਰੀਆਂ ਕੋਲ ਪੁੱਛਿਆ ਜਾਵੇ ਇਹਨਾਂ ਨੂੰ, ਉਹ- ਉੱਥੇ ਬੰਦ ਕਰਨਾ ਚਾਹੀਦਾ ਇਹਨੂੰ ਥਾਣੇ ਮੂਹਰੇ ਜਾ ਕੇ, ਇੱਧਰ ਉਹ ਭਰ ਬਾਜ਼ਾਰ ਵਾਲੇ ਮੋੜ ਤੇ।
ਹਾਂ ਦੇਖੋ ਉਹ ਤਾਂ ਹਾਂ ਪਿੱਛੇ ਹੀ
ਹੂੰ।
ਜੀ। ਚਲੋ ਆਉਣ ਵਾਲੇ ਸਮੇਂ 'ਚ ਕਹਿੰਦੇ ਕਿ ਸੁਚਾਰੂ ਢੰਗ ਨਾਲ ਇਹ ਇਸ ਟਰੈਕ ਤੋਂ ਗੱਡੀਆਂ ਲੰਘ ਸਕਣ, ਇਸ ਕਰਕੇ ਇਹਦੀ ਮੁਰੰਮਤ, ਇਹਦੀ ਮਜ਼ਬੂਤੀ ਦਾ ਕਾਰਜ ਹੋ ਰਿਹਾ। ਪਰ ਲੋਕਾਂ ਦੇ ਗਿਲੇ ਆ, ਕਹਿੰਦੇ ਕਿ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ ਗਿਆ, ਅਸੀਂ ਪਹਿਲਾਂ ਹੀ ਡਿਵਰਜਨ ਲੈ ਲੈਂਦੇ, ਹੁਣ ਇੱਥੋਂ ਮੁੜ ਕੇ ਜਾਣਾ ਉਹਦੇ ਵਿੱਚ ਤਕਲੀਫ ਹੁੰਦੀ ਹੈ। ਇੱਥੋਂ ਇੱਥੇ ਕਹਿੰਦੇ ਕਿ ਰਬਰ ਪੈਡ ਪਾਏ ਜਾਣੇ ਆ। ਜੇਈ ਸਾਹਿਬ ਆ ਗਏ ਨੇ ਜੀ, ਜੇਈ ਆ ਗਏ, ਜੇਈ ਹੈਲੋ, ਇੱਥੇ ਰਬਰ ਪੈਡ ਪਾਏ ਜਾਣੇ ਆ। ਅੱਛਾ ਚਲੋ ਆਹ ਇੱਕ ਵਾਰੀ ਦਿਖਾ ਦਿੰਦੇ ਸਿਚੁਏਸ਼ਨ, ਜਿੰਨੀ ਕੁ ਜਿੰਨੀ ਕੁ ਗੱਲ ਮੈਂ ਸਮਝ ਸਕਿਆ। ਕਹਿੰਦੇ ਕਿ ਮਸ਼ੀਨਾਂ ਚੱਲਣੀਆਂ, ਮਸ਼ੀਨਾਂ ਆ ਗਈਆਂ। ਜਿੰਨੀ ਕੁ ਗੱਲ ਅਸੀਂ ਸਮਝ ਪਾਏ ਆ ਕਿ ਇੱਥੇ ਰਬਰ ਪੈਡ ਪਾਏ ਜਾਣੇ ਜਿਵੇਂ Nawanshahr 'ਚ ਪਾਏ ਗਏ ਆ, ਮਤਲਬ ਇੰਸਟਾਲ ਕੀਤੇ ਗਏ ਆ, ਤਾਂ ਜੋ ਜਿਹੜਾ ਟਰੈਕ ਹੈ ਉਹ ਵੀ ਇੱਕ ਸਾਰ ਰਵੇ, ਕੰਮ ਦਰੁਸਤ ਰਵੇ, ਤੇ ਦੂਜੀ ਗੱਲ ਗੱਡੀਆਂ ਨੂੰ ਵੀ ਕੋਈ ਦਿੱਕਤ ਨਾ ਆਵੇ, ਕੋਈ ਮੋਟਰਸਾਈਕਲ ਗੱਡੀ ਠੱਪ ਕਰਕੇ ਨਾ ਵੱਜੇ, ਉਹਨਾਂ ਦਾ ਵੀ ਨੁਕਸਾਨ ਨਾ ਹੋਵੇ। ਤਾਂ ਇਹ ਬਿਹਤਰੀ ਵਾਸਤੇ ਆਉਣ ਵਾਲੇ ਸਮੇਂ ਵਿੱਚ ਅਸੁਰੱਖਿਅਤ ਮਾਹੌਲ ਨਾ ਰਵੇ, ਬਿਹਤਰੀ ਵਾਸਤੇ ਜਿਹੜਾ ਇਹਦੀ ਮਜ਼ਬੂਤੀ ਵਾਸਤੇ ਸੁਚਾਰੂ ਢੰਗ ਨਾਲ ਜਿਹੜੀ ਆਵਾਜਾਈ ਚੱਲਦੀ ਰਵੇ, ਉਹਦੇ ਲਈ ਇਹ ਕਹਿੰਦੇ ਕਾਰਜ ਕੀਤਾ। ਤੇ ਨੋਟਿਸ ਜਿਹੜਾ ਅੱਜ ਉਹਲੇ ਬਾਨੀਕਾਰ ਵਾਲਾ ਵੀ ਆਪਣਾ ਭਰਾ ਗਿਆ, ਬਾਨੀਕਾਰ ਵਾਲੇ ਆ ਗਏ ਆ। ਹਾਂਜੀ ਬਾਨੀਕਾਰ ਵਾਲਿਓ, ਜੀ ਵੈਗਨ ਕਿੱਥੇ ਰਹਿ ਗਈ? ਜੀ ਵੈਗਨ ਕਿੱਥੇ ਰਹਿ ਗਈ?
ਉਹ ਜੀ ਵੈਗਨ ਉੱਤੇ ਲਾਈਵ ਚੱਲਦਾ ਔਰ ਰਿਪੇਅਰ ਗਾਣੇ ਦੇ ਕੇ ਆਇਆ, ਰੇਡੀਏਟਰ ਦਾ ਕੰਮ ਕਰਾਉਣਾ ਸੀ।
ਲਾਈਵ ਚੱਲ ਰਿਹਾ, ਠੀਕ ਹੈ ਜੀ।
ਹੋਰ ਸੁਣਾਓ ਸਿਹਤਾਂ?
ਤਾਂ ਜੀ ਵੈਗਨ ਨੂੰ ਵੀ ਖਟਕੜ ਕਲਾ ਵਾਲੇ ਪਾਸੇ ਦੀ ਲੈ ਕੇ ਆਉਣਾ ਪੈਣਾ ਜਾਂ ਸੋਤਰ ਵਾਲੇ ਪਾਸੇ ਤੋਂ।
ਹਾਂਜੀ ਹਾਂਜੀ, ਘੁਮਾ ਕੇ। ਪਰੇਸ਼ਾਨੀ ਬਹੁਤ ਹੋਈ, ਪਹਿਲਾਂ ਘੰਟਾ ਜਾਮ 'ਚ ਫਸਿਆ ਰਿਹਾ ਇੱਥੇ ਮੈਂ।
ਅੱਛਾ ਜੀ, ਤਾਂ ਚਲੋ ਲੋਕਾਂ ਨੇ ਫੋਟੋਆਂ ਖਿਚਾ ਲਈ ਹੋਣੀ ਜੀ ਵੈਗਨ ਨਾ।
ਹਾਂਜੀ। ਹੋਰ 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 ਫੋਟੋਆਂ ਤਾਂ ਖਿਚਾਈਆਂ, ਪਰ ਅਸੀਂ ਖੱਜਲ ਖਰਾਬ ਹੋ ਗਏ ਨਾ।
ਜੀ ਜੀ ਚਲੋ ਇਹ ਜੀ ਵੈਗਨ ਰੱਖਣੀ ਵੀ ਕੰਮ ਸੌਖਾ ਨਹੀਂ ਆ, ਤੇ ਬਾਨੀ ਕਾਰ ਵਾਲੇ ਨੇ ਇਹਨਾਂ ਨੂੰ ਵੀ ਮੌਕਾ ਦਿਆ ਕਰੋ।
ਹਾਂਜੀ ਹਾਂਜੀ, ਚਲੋ ਓਕੇ, thank you ਭਾਈ।
ਠੀਕ ਹੈ ਜੀ, ਬਹੁਤ ਸ਼ੁਕਰੀਆ।
ਤਾਂ ਨੋਟਿਸ ਫਿਰ ਤੋਂ ਤੁਹਾਨੂੰ ਪੜ੍ਹਾ ਦਿੰਦੇ ਆ ਔਰ ਇੱਥੇ ਵੀਡੀਓ ਨੂੰ ਜਿਹੜਾ ਆਪਾਂ ਰੈਪ ਅਪ ਕਰ ਦਿਆਂਗੇ, ਕਿਉਂਕਿ ਪਰਿਵਾਰਾਂ ਦੇ ਪਰਿਵਾਰ, ਕਿਸੇ ਨੇ ਬੱਚੇ ਨੂੰ ਸਕੂਲ ਤੋਂ ਲੈਣ ਜਾਣਾ, ਉਹ ਦਿਖਾਈ ਜਰਾ ਫਾਟਕ ਦੇ ਪਿੱਛੇ ਰਹਿ ਗਏ। ਇਹ ਚੀਜ਼ਾਂ ਦਾ ਨੋਟਿਸ ਲੋਕਾਂ ਦੀ ਇਹ ਜਿਹੜੀ ਜ਼ਰੂਰ ਪ੍ਰਸ਼ਾਸਨ ਨੂੰ ਬੇਨਤੀ ਹੈ ਜਾਂ ਪ੍ਰਸ਼ਾਸਨ ਦੇ ਅੱਗੇ ਐਡਵਾਈਸ ਹੈ ਕਿ ਗਾਂਹ ਤੋਂ ਵੀ ਕਿਤੇ ਕੋਈ ਕੰਮ ਕਰਨਾ ਤਾਂ ਐਟਲੀਸਟ ਦੋ ਚਾਰ ਦਿਨ ਪਹਿਲਾਂ ਪਤਾ ਹੋਵੇ ਕਿ ਭਾਈ ਸਵੇਰ ਤੋਂ ਕੰਮ ਸ਼ੁਰੂ ਹੋਣ ਲੱਗਾ, ਤਾਂ ਜੋ ਲੋਕੀ ਦਿੱਕਤ 'ਚ ਨਾ ਆਉਣ। ਹੁਣ ਬੱਚਿਆਂ ਨੂੰ ਲੈ ਕੇ ਆਣਾ ਤਾਂ ਫਾਟਕ ਤੋਂ ਤੁਰ ਕੇ ਜਾ ਕੇ ਬੱਚਿਆਂ ਨੂੰ ਲੈ ਕੇ ਆਏ ਅੱਗੇ। ਸੋ ਇਹ ਇਸ ਤਰੀਕੇ ਲੋਕਾਂ ਦਾ ਇਹ ਕਹਿਣਾ ਹੈ ਕਿ ਅੱਗੇ ਤੋਂ ਸਾਨੂੰ ਇੱਕ ਦੋ ਦਿਨ ਪਹਿਲਾਂ ਅਵੇਅਰ ਕੀਤਾ ਜਾਵੇ, ਅਪੀਲ ਪਹਿਲਾਂ ਕੀਤੀ ਜਾਵੇ। ਲੈ ਭਾਈ ਵੱਜ ਗਿਆ, ਹੋਰ ਹੁਣ ਆਪਾਂ ਆਪ ਬਣਾ ਦਈਏ, ਮਸ਼ੀਨਾਂ ਆ ਗਈਆਂ ਜੀ, ਤਾਂ ਬਣਾ ਦਈਏ ਫਿਰ ਤੋਂ ਦੁਬਾਰਾ। ਸਾਰੇ ਨਾਗਰਿਕਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਰੇਲਵੇ ਗੇਟ ਨੰਬਰ ਏ ਬੱਤੀ, ਇਹਨੂੰ ਪੀ ਬੀ ਬੱਤੀ ਨਾ ਪੜ੍ਹ ਲਈਓ, ਏ ਬੱਤੀ ਪੰਦਰਾਂ ਬਾਰਾਂ ਦੋ ਹਜ਼ਾਰ ਪੱਚੀ ਨੂੰ ਸਵੇਰੇ ਅੱਠ ਵਜੇ ਤੋਂ ਵੀਹ ਬਾਰਾਂ ਦੋ ਹਜ਼ਾਰ ਪੱਚੀ ਨੂੰ ਰਾਤ ਅੱਠ ਵਜੇ ਤੱਕ ਜ਼ਰੂਰੀ ਟਰੈਕ ਮੁਰੰਮਤ ਦੇ ਕੰਮ ਲਈ ਬੰਦ ਰਹੇਗਾ। ਤਾਂ ਇਹ ਟਰੈਕ ਮੁਰੰਮਤ ਹੋ ਰਹੀ ਹੈ ਅਤੇ ਇਹ ਪੰਜ ਦਿਨਾਂ ਲਈ, ਇੱਕ ਦੋ ਤਿੰਨ ਜਾਂ ਚਾਰ ਨਹੀਂ, ਪੂਰੇ ਪੰਜ ਦਿਨਾਂ ਲਈ ਇਹ ਟਰੈਕ ਜਿਹੜਾ ਆ ਇਹ ਬੰਦ ਰਹੇਗਾ। ਸੋ ਇੱਥੋਂ ਜਿੰਨੀ ਕੁ ਮੈਂ ਇਨਫੋਰਮੇਸ਼ਨ ਇਕੱਠੀ ਕਰ ਪਾਇਆ ਕਿ ਸੋਤਰਾ ਵਾਲਾ ਰੋਡ ਜਾਂ ਕਹਿੰਦੇ ਡਾਇਵਰਜਨ ਲਈ ਖਟਕੜ ਕਲਾਂ ਵਾਲਾ ਰੋਡ ਤੁਹਾਨੂੰ ਲੈਣਾ ਪੈਣਾ। ਔਰ ਜਿੰਨਾ ਕਿ ਇੱਥੇ ਜਿਹੜੇ ਮੌਕੇ ਤੇ ਉਦੋਂ ਅਫਸਰ ਮੌਜੂਦ ਸੀਗੇ, ਹੁਣ ਤਾਂ ਕੋਈ ਹੈ ਨਹੀਂ, ਰੇਲਵੇ ਮੁਲਾਜ਼ਮ ਜਿਹੜੇ ਮੌਜੂਦ ਸੀਗੇ, ਉਹਨਾਂ ਨੇ ਮੈਨੂੰ ਦੱਸਿਆ, ਉਹ ਕਹਿੰਦੇ ਕਿ ਟਰੈਕ ਦੀ ਮਜ਼ਬੂਤੀ ਵਾਸਤੇ ਅਤੇ ਆਹ ਨੋਟਿਸ ਜਿਹੜਾ ਲੱਗਿਆ ਆ ਪੰਦਰਾਂ ਤੋਂ ਵੀਹ ਤਰੀਕ ਤੱਕ ਇਹ ਜਿਹੜਾ ਟਰੈਕ ਬੰਦ ਰਹੇਗਾ ਤਾਂ ਜੋ ਆਉਣ ਵਾਲੇ ਸਮੇਂ ਵਿੱਚ ਲੋਕਾਂ ਨੂੰ ਕੋਈ ਅਸੁਵਿਧਾ ਨਾ ਹੋਵੇ। ਉਮੀਦ ਕਰਦੇ ਹਾਂ ਇਹ ਇਨਫੋਰਮੇਸ਼ਨ ਜਿਹੜੀ ਤੁਹਾਡੇ ਤੱਕ ਪਹੁੰਚਾਉਣਾ ਚਾਹੁੰਦੇ ਸੀ ਉਹ ਪਹੁੰਚ ਗਈ ਹੋਵੇਗੀ। ਸੋ ਬੰਗਿਆਂ ਤੋਂ ਮੁਕੰਦਪੁਰ ਜਾਣ ਵਾਲੇ ਤੇ ਮੁਕੰਦਪੁਰ ਤੋਂ ਬੰਗਿਆਂ ਨੂੰ ਆਉਣ ਵਾਲੇ, ਉਹਨਾਂ ਨਾਲ ਇਹ ਵੀਡੀਓ ਸ਼ੇਅਰ ਕਰ ਦਿਓ ਤਾਂ ਜੋ ਆਉਣ ਵਾਲੇ ਦਿਨ ਵਿੱਚ ਉਹਨਾਂ ਨੂੰ ਕੋਈ ਦਿੱਕਤ ਨਾ ਹੋਵੇ। ਬਹੁਤ ਬਹੁਤ ਸ਼ੁਕਰੀਆ।